ਮਹਾਰਾਜ ਨੇ ਸਾਨੂੰ ਸਭ ਕੁਝ ਦਿੱਤਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਬਾਬੇ ਦੀ ਕਿਰਪਾ ਦੇ ਨਾਲ ਕੱਲੀ ਕੱਲੀ ਚੀਜ਼ ਘਰੇ ਪਈ ਆ, ਸਾਨੂੰ ਕੋਈ ਲਾਲਚ ਵੀ ਨਹੀਂ ਆ। 1 ਰੁਪਈਏ ਦਾ ਅਸੀਂ ਦਾਜ ਨਹੀਂ ਲੈਣਾ, ਬਸ ਬਰਾਤ ਦਾ 300 ਬੰਦਾ ਆਊਗਾ, ਉਹਦੀ ਰੂਹ ਨਾਲ ਸੇਵਾ ਕਰ ਦਿਓ। ਬੰਦਾ ਕੋਈ ਨਾਰਾਜ਼ ਨਹੀਂ ਹੋਣਾ ਚਾਹੀਦਾ, ਪੂਰੀ ਸ਼ਾਹੀ ਸੇਵਾ ਚਾਹੀਦੀ ਆ। ਜਦੋਂ ਮੁੰਡੇ ਵਾਲੇ ਕੁੜੀ ਵਾਲਿਆਂ ਨੂੰ ਇਹ ਗੱਲ ਕਹਿੰਦੇ ਆ ਤਾਂ ਕੱਛਾਂ ਹੱਸਦੀਆਂ ਵੀ ਤੁਸੀਂ ਤਾਂ ਕੁੜੀ ਦੇ ਬਾਪ ਦੀ ਘੰਡੀ ਮਰੋੜਨੀ ਆ, ਤੁਸੀਂ ਕਾਰ ਨਹੀਂ ਲਈ, ਤੁਸੀਂ ਗਹਿਣਾ ਗੱਟਾ ਨਹੀਂ ਲਿਆ, ਤੁਸੀਂ ਕੋਈ ਦਾਜ ਨਹੀਂ ਲਿਆ, ਤੇ ਭਾਈ ਬਰਾਤ ਦੇ ਨਾਂ ਦੇ ਉੱਤੇ ਸਾਰੇ ਪੈਸੇ ਖਰਚਵਾਤੇ। ਤੁਸੀਂ 15 ਲੱਖ ਰੁਪਈਆ ਰੋਟੀ ਤੇ ਵੀ ਖਰਚਵਾਉਣਾ, ਤੁਸੀਂ 15 ਲੱਖ ਰੁਪਈਏ ਦੀ ਕਾਰ ਵੀ ਲੈਣੀ, ਗੱਲ ਤਾਂ ਇੱਕ ਬਰਾਬਰ ਹੀ ਆ। ਮੈਨੂੰ ਕਦੇ ਕਦੇ ਇਉਂ ਲੱਗਦਾ ਵੀ ਮਹਾਰਾਜ ਨੇ ਦਿੱਤਾ ਤਾਂ ਸਭ ਕੁਝ ਹੀ ਆ, ਪਰ 300 ਬੰਦੇ ਨੂੰ ਰੋਟੀ ਖਵਾਉਣ ਜੋਗੇ ਉਹਨਾਂ ਨੂੰ, ਯਾਨੀ ਕਿ ਮੁੰਡੇ ਵਾਲਿਆਂ ਨੂੰ ਪੈਸੇ ਨਹੀਂ ਦਿੱਤੇ। ਜਾਂ ਫਿਰ ਉਹ 300 ਬੰਦਾ ਇਹ ਸੋਚਦਾ ਹੋਣਾ ਵੀ ਸਾਡੀ ਜ਼ਿੰਦਗੀ ਦੀ ਆਖਰੀ ਰੋਟੀ ਆ, ਇਸ ਤੋਂ ਬਾਅਦ ਰੋਟੀ ਨਹੀਂ ਮਿਲਣੀ। ਮਤਲਬ ਇਹ ਹੈ ਵੀ ਕੁੜੀ ਵਾਲਿਆਂ ਨੂੰ ਮਾਰਨ ਦੇ ਲਈ, ਆਰਥਿਕ ਤੌਰ ਦੇ ਉੱਤੇ ਰਗੜਨ ਦੇ ਲਈ ਸਾਡੇ ਕੋਲੇ ਨਵੇਂ-ਨਵੇਂ ਬਹਾਨੇ ਆ। ਕਿੰਨੇ ਕੁ ਲੋਕ ਐਸੇ ਆ ਪੰਜਾਬ ਦੇ ਵਿੱਚ ਵਿਆਹਾਂ ਦੇ ਇਸ ਸੀਜ਼ਨ ਦੇ ਵਿੱਚ ਜਿਹੜੇ ਇਹ ਗੱਲ ਕਹਿੰਦੇ ਹੋਣ ਕਿ ਮਹਾਰਾਜ ਨੇ ਸਭ ਕੁਝ ਦਿੱਤਾ, ਰੋਟੀ ਵੀ ਅਸੀਂ ਆਪਦੇ ਬੰਦਿਆਂ ਨੂੰ ਆਪੇ ਹੀ ਖਵਾ ਲਾਂਗੇ। ਤੁਹਾਨੂੰ ਤਿੰਨ ਤਰ੍ਹਾਂ ਦਾ ਕੁੱਕੜ, ਚਾਰ ਤਰ੍ਹਾਂ ਦੀ ਮੱਛੀ, ਕਈ ਤਰ੍ਹਾਂ ਦੀ ਸਬਜ਼ੀ, ਕਈ ਤਰ੍ਹਾਂ ਦੀ ਦਾਲ, ਕਈ ਤਰ੍ਹਾਂ ਦੇ ਪੁਲਾਓ, ਕਈ ਤਰ੍ਹਾਂ ਦਾ ਡੀਜੇ ਤੇ ਕਈ ਤਰ੍ਹਾਂ ਦਾ ਗਾਇਕ ਤੇ ਕਈ ਤਰ੍ਹਾਂ ਦੀ ਸ਼ਰਾਬ ਤੇ ਕਈ ਤਰ੍ਹਾਂ ਦਾ ਬੀਅਰ, ਇਹ ਚਾਹੀਦੀ ਆ ਮੌਕੇ ਦੇ ਉੱਤੇ 300 ਬੰਦੇ ਲਈ, 200 ਬੰਦੇ ਲਈ, 500 ਬੰਦੇ ਲਈ। ਪਰ ਉਦਾਂ ਤੁਹਾਨੂੰ ਰੱਬ ਨੇ ਸਭ ਕੁਝ ਦਿੱਤਾ। ਰੱਬ ਨੇ ਇਸ ਮਾਮਲੇ ਦੇ ਵਿੱਚ ਸਾਨੂੰ ਨਹੀਂ ਸੋਚਣ ਦਾ ਮੌਕਾ ਦਿੱਤਾ ਵੀ ਭਾਈ ਮਾਰਨਾ ਤਾਂ ਆਪਾਂ ਇਵੇਂ ਹੀ ਆ। ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਭਾਵੇਂ ਸਿਰਹਾਣੇ ਪੈ ਜਾਓ, ਭਾਵੇਂ ਪੈਨ ਪੈ ਜਾਓ, ਪਿੱਠ ਵਿਚਾਲੇ ਹੀ ਆਉਂਦੀ ਆ। ਅਸੀਂ ਨਾ ਤਰੀਕੇ ਬਦਲ ਲਏ ਆ, ਦੂਜੀ ਧਿਰ ਦੇ ਪੈਸੇ ਖਰਚਵਾਉਣ ਦੇ ਤਰੀਕੇ ਬਦਲ ਲਏ ਆ। ਮੈਂ ਪਹਿਲਾਂ ਵੀ ਕਈ ਵਾਰੀ ਵੀਡੀਓ ਬਣਾਈਆਂ, ਇਹੀ ਬੇਨਤੀ ਕਰਦਾ ਵੀ ਵਿਆਹਾਂ ਦਾ ਸੀਜ਼ਨ ਚੱਲਦਾ, ਕੁੜੀ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਥੋੜ੍ਹਾ ਜਿਹਾ ਸਪਸ਼ਟ ਹੋਣਾ ਸਿੱਖੋ, ਨਹੀਂ ਤਾਂ ਨਾ ਸਹੀ। ਪਰ ਇੱਥੇ ਕਹਿਣਗੇ ਲੱਕੀ ਕਿ ਜੱਗ ਕੀ ਕਹੂਗਾ, ਫਲਾਣਾ ਹੀ ਕਹੂਗਾ। ਇਹ ਸਮਾਜ ਸਮਾਜ ਕਰਦੇ ਕਰਦੇ ਆਪਾਂ ਆਪਦਾ ਕੂੰਡਾ ਕਰਵਾ ਲਿਆ, ਬਾਅਦ ਦੇ ਵਿੱਚ ਕੋਈ ਨਹੀਂ ਆਉਂਦਾ। ਕਿਸੇ ਕੋਲੇ ਇੰਨਾ ਸਮਾਂ ਨਹੀਂ ਆ ਕਿ ਜਾਗਰ ਸਿੰਘ, ਫੁੰਮਣ ਸਿੰਘ, ਦੀਪਕ ਕੁਮਾਰ, ਸੰਤ ਸਿੰਘ, ਬੰਤ ਸਿੰਘ ਦੇ ਪਿੰਡ ਦੇ ਵਿੱਚ ਵਿਆਹ ਗਏ ਸੀ, ਘਰੇ ਵਿਆਹ ਗਏ ਸੀ, ਧੀ ਦੇ ਵਿਆਹ ਤੇ, ਪੋਤੀ ਦੇ ਵਿਆਹ ਤੇ, ਦੋਹਤੀ ਦੇ ਵਿਆਹ ਤੇ ਗਏ ਸੀ, ਤੇ ਉਸ ਵੇਲੇ ਜੋ ਉਹਨਾਂ ਨੇ ਖਵਾਇਆ ਕਦੇ ਖਾਧਾ ਹੀ ਨਹੀਂ ਸੀ। ਖਾਧਾ ਭੁੱਲ ਗਏ, ਖਾਧਾ ਭੁੱਲ ਗਏ, ਖਾਧਾ ਭੁੱਲ ਗਏ। ਇਹ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ। ਸੋ ਚਾਦਰ ਦੇਖ ਕੇ ਪੈਰ ਪਸਾਰੋ, ਚਾਦਰ ਨਾ ਪਾੜੋ, ਰੱਸੇ ਨਾ ਫੜੋ, ਨਹਿਰਾਂ 'ਚ ਛਾਲਾਂ ਨਾ ਮਾਰੋ, ਜ਼ਹਿਰੀਲੀ ਚੀਜ਼ ਨਾ ਖਾਓ ਪੀਓ, ਖੁਸ਼ ਰਹੋ। ਤੇ ਜੇ ਮੁੰਡੇ ਵਾਲਿਆਂ ਨੂੰ ਬੇਨਤੀ ਹੈ ਵੀ ਤੁਸੀਂ ਪੈਂਦੀ ਸੱਟੇ ਤਾਂ ਕੁੜੀ ਦਾ ਬਾਪ ਰਗੜਤਾ, ਇਸ ਕਰਕੇ ਤੁਸੀਂ ਨਵੇਂ ਸਿਰੇ ਤੋਂ ਜਿਹਦੀ ਜ਼ਿੰਦਗੀ ਸ਼ੁਰੂ ਕਰ ਰਹੇ ਆ, ਉਹਦੇ ਸਹਿਯੋਗੀ ਬਣਨਾ, ਉਹਨੂੰ ਮਾਰਨ ਵਾਸਤੇ ਨਹੀਂ ਗਏ। ਤੇ ਲੋਕਾਂ ਨੂੰ ਵੀ ਮੇਰੀ ਬੇਨਤੀ ਜਿਹੜੇ ਵਿਆਹਾਂ 'ਚ ਜਾਂਦੇ ਆ ਵੀ ਪਲੇਟ ਭਰੀ ਜਿਵੇਂ ਮਾਊਂਟ ਐਵਰੈਸਟ ਜਿਹੜੀ ਪਲੇਟ ਭਰ ਕੇ ਥੋੜ੍ਹਾ ਜਿਹਾ ਖਾ ਕੇ ਚੱਲ ਡਸਟਬਿਨ 'ਚ, ਥੋੜ੍ਹਾ ਜਿਹਾ ਖਾਧਾ ਚੱਲ ਡਸਟਬਿਨ 'ਚ। ਆਪਾਂ ਕੁੜੀ ਵਾਲੇ ਮਾਰਨ ਥੋੜ੍ਹੀ ਆਏ ਆ, ਆਪਾਂ ਉਹਨਾਂ ਦੀ ਖੁਸ਼ੀ ਦੇ ਵਿੱਚ ਆਏ ਆ, ਉਹਨਾਂ ਨੂੰ ਅਸ਼ੀਰਵਾਦ ਦੇਣ ਆਏ ਆ। ਇਸ ਗੱਲ ਨੂੰ ਸਮਝਿਆ ਕਰੀਏ।